ਤੇ ਤੁਸੀਂ ਉੱਠੋ ਬਾਪੂ ਜੀ ਮਾੜਾ ਜਿਹਾ। ਬਾਪੂ ਜੀ, ਆਪਾਂ ਪੂਰੇ ਨਗਰ ਦੇ ਕੱਲ੍ਹ ਵੀ ਤੁਸੀਂ ਵੀਰ ਜੀ ਨੇ ਬੇਨਤੀ ਕੀਤੀ ਸੀਗੀ ਆਪਾਂ ਨੂੰ ਕਿ ਤੁਸੀਂ ਬਾਪੂ ਜੀ ਨੂੰ ਲੈ ਕੇ ਜਾਓ, ਹਨਾ। ਤੁਹਾਨੂੰ ਅਸੀਂ ਅੱਜ ਲੈਣ ਆਏ ਹੈਗੇ ਆ। ਆਪਣੇ ਸਰਪੰਚ ਸਾਹਿਬ ਵੀ ਖੜੇ ਹੈਗੇ ਆ, ਪ੍ਰਧਾਨ ਸਾਹਿਬ ਵੀ ਖੜੇ ਹੈਗੇ ਆ। ਤੁਹਾਨੂੰ ਅਸੀਂ ਜਿੰਨਾ ਚਿਰ ਸਾ-
ਗੁਲਾਬ ਸਿੰਘ ਨੇ
ਸਹੀ ਗੱਲ ਹੈ।
ਬਾ ਇਸ ਟਾਈਮ ਫੋਨ ਨਾ ਭਾਰ ਬਣ ਗਏ ਬਹੁਤ।
ਬਹੁਤ ਜੀ।
ਬਹੁਤ
ਹੋਰ ਹੈ ਵੀ ਨਹੀਂ ਸੀ, ਜਮਾਂ ਹੀ ਨਹੀਂ ਸੀ।
ਚਲੋ ਬਾਪੂ, ਆਪਾਂ ਗੁਰਸਿੱਖ ਮੰਨਣਾ, ਹੁਣ ਉਮਰ ਹੋਈ ਪਈ ਆ ਆਪਣੀ,
ਹਾਂ, ਬਣ ਜਾਣਗੇ, ਬਣ ਜਾਣਗੇ।
ਨਹੀਂ ਜੀ, ਉਹ ਮੈਂ ਦੱਸਿਆ ਹੀ ਆ
ਮਹਾਰਾਜ ਕਿਰਪਾ ਕਰਨ।
ਨਹੀਂ, ਹੁਣ ਤਾਂ ਬਣ ਜਾਣਗੇ।
ਵੀ ਮੇਰਾ ਮਤਲਬ ਕੋਈ ਤੰਬਾਕੂ, ਕੋਈ ਹੋਰ ਚੀਜ਼ ਨਾ ਹੈ ਵੀ ਨਹੀਂ ਸੀ।
ਠੀਕ, ਇਹੋ ਜਿਹੀ ਚੀਜ਼ ਆਪਾਂ ਸੇਵਨ ਵੀ ਨਹੀਂ ਕਰਨੀ। ਚਲੋ ਕੋਈ ਗੱਲ ਨਹੀਂ, ਜਦੋਂ ਫ੍ਰੀ ਹੁੰਦਾ।
ਠੀਕ ਹੈ, ਚਲੋ ਨਗਰ ਦਾ ਵੀ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹੈਗੇ ਆ ਜਿਨ੍ਹਾਂ ਨੇ ਐਡਾ ਉਪਰਾਲਾ ਕੀਤਾ ਕਿ ਤੁਹਾਨੂੰ ਇੰਨੇ ਲੰਮੇ ਸਮੇਂ ਤੋਂ ਵੀ ਇੱਥੇ ਗੁਰੂ ਘਰ ਦੇ ਵਿੱਚ ਰੱਖਿਆ ਹੋਇਆ ਨਾ।
ਚਲੋ ਜੀ।
ਤੇ ਅੱਜ ਕੱਲ੍ਹ ਕੋਈ ਆਪਣਿਆਂ ਨੂੰ ਸਕਿਆਂ ਨੂੰ ਨਹੀਂ ਰੱਖਦਾ ਜੀ।
ਕੋਈ ਨਹੀਂ, ਰੱਖਾਂਗੇ, ਕੋਈ ਗੱਲ ਨਹੀਂ। ਮੈਂ ਅਗਲੇ ਐਤਵਾਰ ਹੀ ਆ ਜਾਊਂਗਾ, ਹੋਰ ਦੱਸੋ। ਅਗਲੇ ਐਤਵਾਰ ਹੀ ਆ ਜਾਊਂਗਾ ਮਿਲਣ ਤੁਹਾਨੂੰ, ਠੀਕ ਹੈ।
ਹਾਂਜੀ।
ਇਹ ਪੰਜ ਛੇ ਸਾਲ ਤੋਂ ਪਿੱਛੇ ਤੋਂ ਇੱਥੇ ਤੋਂ ਇੱਥੇ ਗੁਰਦੁਆਰਾ ਸਾਹਿਬ ਵਿਖੇ ਰਾਤ ਕੱਟਣ ਵਾਸਤੇ ਆਉਂਦੇ ਸੀਗੇ ਅਤੇ ਪ੍ਰਸ਼ਾਦਾ ਛਕ ਲੈਂਦੇ ਸੀਗੇ, ਅਤੇ ਅਸੀਂ ਇਹਨਾਂ ਦੇ ਬੇਸਹਾਰਾ ਕਰਕੇ ਇਹਨਾਂ ਦੀ ਮਦਦ ਦੇ ਤੌਰ 'ਤੇ ਅਸੀਂ ਇਹਨਾਂ ਨੂੰ ਇੱਥੇ ਸਹਾਰਾ ਦਿੱਤਾ ਸੀਗਾ। ਪਰ ਹੁਣ ਇਹਨਾਂ ਦੇ ਬਿਮਾਰ ਹੋਣ ਕਰਕੇ ਕੋਈ ਸਾਂਭ ਸੰਭਾਲ ਸਹੀ ਤਰੀਕੇ ਨਾਲ ਨਹੀਂ ਹੋ ਰਹੀ, ਅਤੇ ਇਸ ਕਰਕੇ ਅਸੀਂ ਜੈਨ ਆਸ਼ਰਮ ਮੁੱਦਕੀ ਵਾਲਿਆਂ ਨੂੰ ਵੀ ਕਨੈਕਟ ਕੀਤਾ ਸੀਗਾ ਅਤੇ ਉਹਨਾਂ ਨੇ ਬਹੁਤ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆ ਕੇ ਇਹਨਾਂ ਨੂੰ ਜਦੋਂ ਦੇਖਿਆ ਅਤੇ ਉਹਨਾਂ ਨੇ ਇਹਨਾਂ ਨੂੰ ਲੈਣ ਦੀ ਸਾਡੇ ਨਾਲ ਵਾਅਦਾ ਕੀਤਾ ਸੀ। ਅੱਜ ਸਾਰੇ ਨਗਰ ਨਿਵਾਸੀ ਸੰਗਤਾਂ, ਪੰਚਾਇਤ ਅਤੇ ਗੁਰਦੁਆਰਾ ਕਮੇਟੀ ਸਾਰਿਆਂ ਦੇ ਸਾਹਮਣੇ ਅੱਜ ਇਹ ਮੁੱਦਕੀ ਵਿਖੇ ਜੈਨ ਆਸ਼ਰਮ ਮੁੱਦਕੀ ਵਿਖੇ ਲਿਜਾ ਰਹੇ ਆ ਅਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਜ ਪਿੰਡ ਨੱਥੂ ਵਾਲਾ ਕਰਬੀ ਵਿਖੇ ਗੁਰਦੁਆਰਾ ਸਿੰਘ ਸਾਹਿਬ ਵਿਖੇ ਆ ਜਰਨੈਲ ਸਿੰਘ ਜੀ ਸੀਗੇ, ਜੋ ਕਾਫੀ ਸਮੇਂ ਤੋਂ ਇੱਥੇ ਗੁਰਦੁਆਰਾ ਸਾਹਿਬ 'ਚ ਪਏ ਆ ਤੇ ਆਪਣੀ ਕਿਰਿਆ ਵੀ ਜੋ ਇਹ ਅ- ਆਪ ਸਾਂਭ ਨਹੀਂ ਸਕਦੇ, ਤੇ ਉਹਨਾਂ ਨੂੰ ਅਸੀਂ ਅ, ਗਿਆਨ ਸਾਗਰ ਆਸ਼ਰਮ ਮੁੱਦਕੀ ਵਾਲਿਆਂ ਨੂੰ ਉਹ ਲਾਇਆ ਸੀਗਾ ਤੇ ਉਹ ਆ ਕੇ ਇਹਨਾਂ ਨੂੰ ਲੈ ਕੇ ਜਾ ਰਹੇ ਆ। ਇਹ ਇਹਦੇ ਸਾਹਮਣੇ ਸਰਪੰਚ ਗੁਰਮੇਲ ਸਿੰਘ ਜੀ, ਕਮੇਟੀ ਪ੍ਰਧਾਨ ਨਛੱਤਰ ਸਿੰਘ ਜੀ, ਜੱਸਾ ਸਿੰਘ ਜੀ ਮੈਡੀਕਲ ਵਾਲੇ ਤੇ ਮੈਂ ਅਜੀਤ ਸਿੰਘ ਜੀ, ਜੋ ਇਹਨਾਂ ਦੇ ਘਰਾਂ ਦੇ ਵਿੱਚੋਂ ਭਤੀਜਾ ਲੱਗਦਾ ਹੈ ਇਹਨਾਂ ਦਾ, ਤੇ ਇਹਨਾਂ ਦੇ ਸਾਹਮਣੇ ਇਸ ਗਿਆਨ ਸਾਗਰ ਆਸ਼ਰਮ ਮੁੱਦਕੀ ਵਾਲੇ ਜਰਨੈਲ ਸਿੰਘ ਨੂੰ ਅਸੀਂ ਸੌਂਪਦੇ ਇਹਨਾਂ ਨੂੰ।